ਪੈਂਤੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਮਿੱਤਰੋ। ਬਾਕੀ ਮੌਕੇ ਤੇ ਆ ਰੇਟ ਇਹਦਾ, ਜਿਵੇਂ ਕਹਿੰਦੀ ਅਸੀਂ ਮੰਗਲਦੀਪ ਨੂੰ ਮਾੜਾ ਮਾੜਾ ਖਿੱਚੀ ਜਾਂਦੇ ਆ, ਇਹਦੇ ਚ ਤਾਂ ਮਾਨਤਾਨ ਹੀ ਪੂਰਾ ਹੋ ਗਿਆ ਯਾਰ, ਇਕਾਹਠ ਹਜ਼ਾਰ ਰੁਪਇਆ ਹੋ ਗਿਆ ਹਨਾ, ਇਕਵੰਜਾ ਇਕਾਹਠ ਸਗਣ ਵਾਲਾ ਹੋ ਗਿਆ ਕੰਮ।
ਦੇ ਦਾਂਗੇ, ਕੋਈ ਚੱਕਰ ਨਹੀਂ ਹੈਗਾ। ਹਾਂ, ਕੋਈ ਗੱਲ ਹਾਂ। ਟਰੈਕਟਰ
ਆਹ ਸਵਰਾਜ ਅੱਠ ਸੌ ਪਚਵੰਜਾ ਮਿੱਤਰੋ, ਤੇਰਾਂ ਮਾਡਲ, ਤਿੰਨ ਸਪੀਡ ਦੇ ਵਿੱਚ, ਠੀਕ ਹੈ,
ਪਤਾ ਉੱਥੇ ਲੱਗਦਾ ਸਤਨਾਮ ਜਦੋਂ ਵਾਹਣ 'ਚ ਜਾ ਕੇ ਟਰੈਕਟਰ ਚੱਲੇ ਵੀ ਜ਼ਿੰਮੇਵਾਰੀ ਲੈਂਦਾ, ਸਟicker ਲਾ ਕੇ ਬਾਈ ਪਾਲਸ਼ਾਂ ਮਾਰ ਕੇ ਉਹ ਕਿੰਨਾ ਕੁ ਟਾਈਮ ਰੱਖ ਲੂ ਜੀ।
ਚੱਲੇ। ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਮਿੱਤਰੋ ਇਸ ਵਕਤ ਤਲਵੰਡੀ ਸਾਬੋ ਚੌਂਕ ਦੇ ਵਿੱਚ ਮਾਨ ਐਗਰੋਟੈਕ ਵਾਲੇ ਵੀਰਾਂ ਕੋਲ, ਤੇ ਨਾਲ ਆਪਣੇ ਬਾਈ ਮੰਗਲਦੀਪ।
ਕੀ ਹਾਲ ਆ ਬਾਈ, ਹੋਰ ਠੀਕ ਹੋ?
ਤੇ ਇਹ ਵੀਰ ਜਮਾ ਓਕੇ ਰਿਪੋਰਟ ਆ, ਪੰਜਾਬ ਨੰਬਰ ਟਰੈਕਟਰ ਲੈ ਕੇ ਆਉਂਦਾ ਤੇ ਹਰ ਵਕਤ ਪੰਜਾਹ ਤੋਂ ਸੱਠ ਟਰੈਕਟਰ ਬਾਈ ਕੋਲ ਹੁੰਦੀ ਆ। ਜਿਵੇਂ ਕਹਦੀਏ ਜੇ ਤੁਸੀਂ ਚੱਲ ਕੇ ਦੂਰੋਂ ਵੀ ਆ ਗਏ, ਖਾਲੀ ਨਹੀਂ ਮੁੜਨ ਦਿੰਦਾ ਤੁਹਾਨੂੰ, ਕੋਈ ਨਾ ਕੋਈ ਚੀਜ਼ ਜਿਵੇਂ ਕਹਦੀਏ ਦੇ ਕੇ ਤੋਰੂਗਾ।
ਨਹੀਂ ਮੁੜਨ ਦਿੰਦੇ ਬਾਈ, ਸਹੀ ਗੱਲ।
ਤੇ ਅੱਜ ਹੁਣ ਟਰੈਕਟਰ ਕਿੰਨੇ ਆ ਆਪਣੇ ਕੋਲ?
ਟਰੈਕਟਰ ਹੁਣ ਇੱਥੇ ਤਾਂ ਬਾਈ ਪੰਜ ਸੱਤ ਨੇਗੇ, ਕੁਝ ਟਰੈਕਟਰ ਦਸ ਕੁ ਟਰੈਕਟਰ ਮੰਡੀ 'ਚ ਨੇ, ਵੀਹ ਤੋਂ ਤੀਹ ਟਰੈਕਟਰ ਪਲੱਸ ਘਰੇ ਹੁੰਦੇ ਨੇ ਬਾਈ।
ਠੀਕ ਹੈ, ਠੀਕ ਹੈ,
ਠੀਕ ਹੈ, ਹਾਂ ਠੀਕ ਹੈ।
ਘਰੇ ਵੀ ਹੁੰਦੇ ਆ। ਤੇ ਬਾਕੀ ਲੋਕੇਸ਼ਨ ਦੀ ਗੱਲ ਕਰੀਏ, ਪਿੱਛੇ ਚੌਂਕ ਤੇ ਕੈਮਰਾ ਮਾਰਦੀ, ਤਲਵੰਡੀ ਸਾਬੋ ਮੰਡੀ ਵਾਲਾ ਚੌਂਕ ਆ, ਉਹਦੇ ਬਿਲਕੁਲ ਸਾਹਮਣੇ ਬਾਈ ਦਾ ਸ਼ੋਰੂਮ ਆ ਮਿੱਤਰੋ।
ਸਾਹਮਣੇ ਜਮਾ ਪਹਿਲਾ ਸ਼ੋਰੂਮ ਆਪਣਾ ਮਾਨ ਐਗਰੋਟੈਕ ਦਾ।
ਸਭ ਤੋਂ ਪਹਿਲਾ ਸ਼ੋਰੂਮ ਬਾਈ ਦਾ ਹੀ ਆ। ਤੇ ਟਰੈਕਟਰ ਦੀ ਹੁਣ ਇਹ ਕਰਨ ਲੱਗਿਆ ਵੀਡੀਓ ਸਟਾਰਟ। ਇੱਧਰ ਖੜਾ ਪ੍ਰੀਤ ਪੈਂਤੀ ਉਣੰਜਾ, ਕਿੰਨਾ ਮਾਡਲ ਆ ਮੰਗਲਦੀਪ ਇਹ?
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ, ਫਸਟ ਪਾਰਟੀ ਦਾ, ਪਹਿਲੇ ਨਾਂ ਦਾ, ਫਸਟ ਪਾਰਟੀ ਦਾ, ਨਗਦ ਕੈਸ਼ ਦਾ, ਨਗਦ ਕੈਸ਼ ਦਾ।
ਦੋ ਹਜ਼ਾਰ ਤੇਰਾਂ ਮਾਡਲ, ਪਹਿਲੇ ਨਾ। ਲੈ ਵੀ ਮਿੱਤਰੋ, ਪਹਿਲੇ ਨਾ, ਨਗਦ ਕੈਸ਼ ਦਾ।
ਠੀਕ, ਇੰਜਨ ਗੇਅਰ ਦਾ ਬਾਈ ਬਿਲਕੁਲ ਓਕੇ ਹੈ।
ਇੰਜਣ ਗੇਅਰ ਦਾ ਕਿਵੇਂ ਆ?
ਠੀਕ ਹੈ, ਕਿਤੋਂ ਰੰਗ ਪੇਂਟ ਨਹੀਂ, ਇਹ ਚੀਜ਼ ਦੀ ਆਪਣੀ ਜ਼ਿੰਮੇਵਾਰੀ ਹੋ ਜਾ ਕੇ ਬੰਦਾ ਕਿਤੇ ਰੰਗ ਪੇਂਟ ਕੱਢ ਦੇਣਾ।
ਠੀਕ ਹੈ, ਠੀਕ ਹੈ, ਡਬਲ ਕਲੱਚ ਆ, ਠੀਕ ਹੈ,
ਡਬਲ ਕਲੱਚ ਹੈ, ਪਾਵਰ ਸਟੀਅਰਿੰਗ, ਮਗਰਲੇ ਟਾਇਰ ਬਾਈ ਪੈਂਹਠ ਸੱਤਰ ਕੁ ਪੈਸੇ ਆ, ਮੂਹਰਲੇ ਨਵੇਂ ਆ।
ਮੂਰਲੇ ਨਵੇਂ, ਮਗਰ ਲੈ ਗਿਆ ਪੈਂਹਠ ਤੋਂ ਸੱਤਰ ਪੈਸੇ, ਡਬਲ ਕਲੱਚ ਦੇ ਵਿੱਚ ਆ ਟਰੈਕਟਰ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ।
ਹਾਂ, ਕੰਡੀਸ਼ਨ ਤੁਹਾਨੂੰ ਨੇ ਬਈ ਪੀ ਪੀ ਵੀ ਇਕੱਤੀ ਬਾਈ, ਨਗਦ ਕੈਸ਼ ਦਾ।
ਨੰਬਰ ਪੰਜਾਬ ਆ, ਪਹਿਲੇ ਨਾਗਾ, ਪੀ ਵੀ ਇਕੱਤੀ ਨਗਦ ਕੈਸ਼ ਦਾ।
ਹਾਂ, ਡਿਮਾਂਡ ਇਹਦੀ ਬਾਈ ਦੋ ਲੱਖ ਪੈਂਹਠ ਹਜ਼ਾਰ ਰੁਪਿਆ।
ਤੇ ਕਿੰਨੀ ਡਿਮਾਂਡ ਕਰੀ ਆ ਹੁਣ ਇਹਦੀ? ਕਿੰਨੇ ਦਾ? ਹਾਂ ਨਾ,
ਆਪਾਂ ਇੱਕੋ ਹੀ ਹਾਂ ਨਾ ਦਾ ਰੇਟ ਯਾਰ ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਦੋ ਲੱਖ ਪੰਤਾਲੀ ਹਜ਼ਾਰ ਦਾ। ਦੋ ਲੱਖ ਪੰਤਾਲੀ ਹਜ਼ਾਰ ਦਾ ਟਰੈਕਟਰ ਲੈ ਜਾਓ। ਚਲੋ ਮਿੱਤਰੋ, ਜਾਇਜ਼ ਆ, ਨਹੀਂ ਤਾਂ ਅਸੀਂ ਹੋਰ ਖਿੱਚ ਲੈਂਦੇ, ਜਾਇਜ਼ ਹੀ ਆ ਰੇਟ ਜਮਾ।
ਹਾਂ ਹਾਂ,
ਹੁਣ ਜਿਵੇਂ ਇੱਧਰ ਸਿਰੇ ਤੇ ਖੜਾ ਸੱਤ ਸੌ ਪੰਜਾਹ ਸੋਨਾਲੀਕਾ,
ਇਹ ਦੋ ਹਜ਼ਾਰ ਇੱਕੀ ਮਾਡਲ ਆ ਬਾਈ, ਬਰਨਾਲਾ ਨੰਬਰ ਹੈ,
ਇੱਕੀ ਮਾਡਲ ਆ, ਅੱਛਾ ਪੀ ਬੀ ਉੱਨੀ ਆ, ਵਾਹ ਜੀ ਵਾਹ, ਪੀ ਬੀ ਉੱਨੀ ਨੰਬਰ ਦੇ ਵਿੱਚ ਆ ਤੇ ਤਿੰਨ ਸਪੀਡ ਆ ਗਿਆ ਇਹ, ਚੇਂਜਰ ਗੇਅਰ ਵਾਲਾ, ਤਿੰਨ ਸਪੀਡ ਦੇ ਵਿੱਚ ਆ।
ਬੀਬੀ ਉੱਨੀ। ਠੀਕ ਹੈ, ਥ੍ਰੀ ਸਪੀਡ ਚੇਂਜਰ ਗੇਅਰ ਵਾਲਾ ਬਾਈ ਇਹ।
ਇਹ ਯਾਰ ਚੱਲਿਆ ਵੀ ਥੋੜੀ ਲੱਗਦਾ, ਜਿਵੇਂ ਰੰਗ ਰੁੰਗ ਜਿਹਾ ਯਾਰ ਜ਼ਮੀਨ ਨਵਾਂ ਪਿਆ।
ਨਹੀਂ, ਟਰੈਕਟਰ ਸਾਰਾ ਓਰੀਜਨਲ ਆ ਬਾਈ। ਇਹ ਟਰੈਕਟਰ ਦੀ ਆਪਣੀ ਫੁੱਲ ਜ਼ਿੰਮੇਵਾਰੀ ਹੋਊ ਸਤਨਾਮ ਬਾਈ, ਕੋਈ ਆ ਕੇ ਬੰਦਾ ਕਿਤੇ ਵੀ ਕਲਮ ਸਾਬਤ ਕਰ ਦੇਣਾ।
ਠੀਕ ਹੈ, ਠੀਕ ਹੈ, ਕਲਮ ਸਾਬਤ ਕਰਦੇ, ਚਾਹੇ ਨਟ ਨੂੰ ਚਾਬੀ ਲੱਗੀ ਸਾਬਤ ਕਰਦੇ, ਤੇ ਜਮਾ ਨਵੀਂ ਪਿਆ ਟਰੈਕਟਰ।
ਹਾਂ, ਨਟ ਲੱਭੀ ਜਾਂਦੇ। ਹਾਂ ਠੀਕ ਹੈ, ਸਾਰਾ ਟਰੈਕਟਰ ਪਹਿਲੀ ਪਾਰਟੀ ਦਾ ਗਾ।
ਹੂੰ, ਕਿੰਨੇ ਦਾ?
ਠੀਕ ਹੈ, ਤੇ ਇਹ ਮਗਰਲੇ ਟਾਇਰ ਬਾਈ ਇਹਦੇ ਸੱਤਰ ਕੁ ਪੈਸੇ ਆ।
ਠੀਕ ਹੈ,
ਠੀਕ ਹੈ, ਮੂਹਰਲੇ ਅੱਸੀ ਪੈਸੇ, ਨਾਲ ਦੇ ਟਾਇਰ ਹੈ।
ਨਾਲ ਦੇ ਟਾਇਰ ਹੈ,
ਠੀਕ ਹੈ, ਕਿਤੋਂ ਗਲਿਆ ਕਿਤੋਂ ਪੇਂਟ ਸ਼ੇਂਟ ਕੁਛ ਨਹੀਂ ਹੈਗਾ।
ਠੀਕ ਹੈ,
ਇਹਦੀ ਡਿਮਾਂਡ ਤਾਂ ਹੈਗੀ ਹੈ ਬਾਈ ਪੰਜ ਲੱਖ ਪਚਾਸੀ ਹਜ਼ਾਰ ਰੁਪਇਆ।
ਪੰਜ ਲੱਖ ਪਚਾਸੀ,
ਆਪਾਂ ਇੱਕੋ ਹੀ ਰੇਟ ਸਾਢੇ ਪੰਜ ਲੱਖ ਦਾ ਟਰੈਕਟਰ ਦੇ ਦਾਂਗੇ।
ਸਾਢੇ ਪੰਜ ਲੱਖ ਦਾ, ਪੈਂਤੀ ਹਜ਼ਾਰ ਰੁਪਇਆ ਮਾਨਤਾਨ ਹੋ ਜੂ ਮਿੱਤਰੋ।
ਹਾਂ ਹਾਂ
ਬਾਕੀ ਮੌਕੇ ਤੇ ਆ ਰੇਟ ਇਹਦਾ, ਜਿਵੇਂ ਕਹਿੰਦੀ ਅਸੀਂ ਮੰਗਲਦੀਪ ਨੂੰ ਮਾੜਾ ਮਾੜਾ ਖਿੱਚੀ ਜਾਂਦੇ ਆ, ਹੌਲੀ ਹੌਲੀ ਜਿਵੇਂ ਕਿ ਲਿਆਵਾਂਗੇ।
ਹਾਂ, ਸਹੀ ਗੱਲ, ਸਹੀ ਗੱਲ।
ਅੱਗੇ ਆ ਗਿਆ ਜੀ ਪੰਜਾਬ ਨੰਬਰ, ਪਹਿਲੇ ਨਾਲ ਹੀ ਇਹ ਆ, ਵੀਹ ਮਾਡਲ ਸਵਰਾਜ ਅੱਠ ਸੌ ਪਚਵੰਜਾ, ਤਿੰਨ ਸਪੀਡ ਚ ਆ ਗਿਆ, ਇੱਕ ਟੂ ਹੀ ਆ, ਠੀਕ ਹੈ, ਟੂ ਸਪੀਡ ਦੇ ਵਿੱਚ ਆ,
ਨਹੀਂ, ਟੂ ਸਪੀਡ ਆ ਬਾਈ। ਠੀਕ ਹੈ, ਹਾਂ, ਵੀਹ ਮਾਡਲ ਆ, ਵੀਹ ਦੇ ਲਾਸਟ ਦਾ ਬਾਈ ਇਹ। ਇਹਦੇ ਟਾਇਰ ਬਾਈ ਮਗਰਲੇ ਪੈਂਹਠ ਕੁ ਪੈਸੇ ਹੈਗੇ।
ਠੀਕ ਹੈ, ਹਾਂਜੀ,
ਠੀਕ ਹੈ, ਕਨੋਪੀ ਵਗੈਰਾ, ਘੋੜਾ ਬੰਪਰ ਵਗੈਰਾ ਸਾਰਾ ਕੁਝ ਨਾਲ, ਸਾਰਾ ਕੁਝ ਨਾਲ ਆ ਬਾਈ।
ਸਾਰਾ ਕੁਝ ਨਾਲ ਹੀ ਆ। ਲੈ ਵੀ ਮਿੱਤਰੋ, ਸਾਰਾ ਕੁਝ ਨਾਲ ਹੀ ਆ, ਠੀਕ ਹੈ, ਉਵੇਂ ਹੀ ਦੇਵਾਂਗੇ।
ਆਪਾਂ ਉਵੇਂ ਪਾਰਟੀ ਤੋਂ ਲਿਆਏ ਆ, ਉਵੇਂ ਹੀ ਦੇਵਾਂਗੇ ਹਨਾ। ਹਾਂ
ਇੱਕ ਚੀਜ਼ ਹੋਰ ਆ ਯਾਰ, ਘੋੜਾ ਬੰਪਰ ਹੋਰ ਵੀ ਦੇਖਿਆ, ਬੜਾ ਹੈਵੀ ਲਈ ਬੈਠੇ ਹੋ।
ਬਾਈ, ਉਵੇਂ ਜਿਵੇਂ ਪਾਰਟੀ ਨੇ ਦਿੱਤਾ ਹਨਾ।
ਠੀਕ ਹੈ,
ਆਹ ਪੱਚੀ ਸੌ ਵਾਲਾ ਨਹੀਂ ਹੈਗਾ, ਇਹ ਦਸ ਹਜ਼ਾਰ ਵਾਲਾ ਸਤਨਾਮ।
ਮੈਂ ਉਹੀ ਕਹੀ ਜਾਂਦਾ ਵੀ ਹੈਵੀ ਤਾਂ ਚੀਜ਼ ਹੈਵੀ ਹੁੰਦੀ ਆ।
ਹਾਂ ਠੀਕ ਹੈ, ਹਾਂ ਵੀ ਐ ਨਹੀਂ ਹੈਗਾ ਵੀ ਜਿਵੇਂ ਹੋਊ ਯਾਰ, ਆਪਾਂ ਉਵੇਂ ਲਿਆ ਕੇ ਉਵੇਂ ਦਿੰਨੇ ਆ ਟਰੈਕਟਰ।
ਠੀਕ ਹੈ,
ਠੀਕ ਹੈ, ਕਹਿਣ ਦਾ ਭਾਵ ਯਾਰ ਜੇ ਕੋਈ ਆ ਕੇ ਟਰੈਕਟਰ ਤੋਂ ਬੰਦਾ ਪਾਲਸ਼ ਵੀ ਸਾਬਤ ਕਰ ਦੇ, ਐਵੇਂ ਸਟਿੱਕਰਾਂ ਨਾਲ ਭਰੀ ਆ ਉਹ ਉਹ ਲਟਰ ਪਟਰ, ਉਹਦਾ ਕੋਈ ਫਾਇਦਾ ਨਹੀਂ ਬਾਈ।
ਠੀਕ ਹੈ, ਉਹਦਾ ਫਾਇਦਾ ਨਹੀਂ ਕੋਈ।
ਠੀਕ ਹੈ, ਜਦੋਂ ਅਗਲੇ ਦੇ ਵਾਹਨ 'ਚ ਜਾ ਕੇ ਚੱਲਦਾ ਉਦੋਂ ਪਤਾ ਲੱਗਦਾ।
ਠੀਕ ਹੈ, ਚੱਲਦਾ ਉੱਥੇ ਪਤਾ ਲੱਗਦਾ ਜਾ ਕੇ।
ਹਾਂ ਠੀਕ ਹੈ, ਪੂਰੀ ਗੱਲ।
ਬਾਕੀ ਘੋੜਾ ਬੰਪਰ ਲੱਗਿਆ, ਕਨੋਪੀ ਲੱਗੀ ਵੀ ਹੈ, ਮਿਊਜ਼ਿਕ ਸਿਸਟਮ ਸਾਰਾ ਕੁਝ ਲੱਗਿਆ ਵਾ, ਤੇ ਐਵੇਂ ਮਿਲੂ।
ਹਾਂ ਬਾਕੀ ਸਾਹਮਣੇ ਆ ਬਾਈ ਅੱਖਾਂ ਦੇ ਜਾ ਕੇ ਹਨਾ। ਹੁਣ ਵਿੱਚ ਅਗਲਾ ਡੁੱਲੀ ਜਾਂਦਾ ਵੀ ਇਹਦੇ ਸਟਿੱਕਰ ਲੱਗਿਆ, ਫਲਾਨਾ ਲੱਗਿਆ, ਜਦੋਂ ਫਿਰ ਸਟਿੱਕਰਾਂ ਨੇ ਕੀ ਕਰਾਉਣਾ ਬਾਈ ਅਗਲੇ ਨੇ ਜਾ ਕੇ, ਜਦੋਂ ਕੰਮ ਹੀ ਨਾ ਦਿੱਤਾ
ਹਾਂਜੀ, ਸਹੀ ਗੱਲ ਆ। ਤੇ ਹੁਣ ਵੀਹ ਮਾਡਲ ਆ, ਸਾਢੇ ਛੇ ਲੱਖ ਡਿਮਾਂਡ ਕਰੀ ਜਾਂਦਾ, ਦੇਣਿਆ ਕਿੰਨੇ ਦਾ ਐ ਦੱਸ?
ਹਨਾ। ਇਹ ਆਪਾਂ ਯਾਰ ਇੱਕੋ ਹੀ ਨੈਟ ਫੈਟ ਸਤਨਾਮ ਛੇ ਲੱਖ ਤੀਹ ਹਜ਼ਾਰ ਦਾ ਟਰੈਕਟਰ ਦੇ ਦੇ।
ਹਾਂ, ਛੇ ਲੱਖ ਤੀਹ, ਸਵਾ ਛੇ ਲੱਖ ਦੀ ਲੈ ਜਾਓ ਯਾਰ, ਛੇ ਪੱਚੀ ਦੀ ਲੈ ਜਾਓ, ਪੱਚੀ ਹਜ਼ਾਰ ਰੁਪਇਆ ਮਾਨ ਤਾਂ ਨਹੀਂ ਚ ਹੋ ਜੂ।
ਚੱਲ ਕੋਈ ਨੀ, ਲੈ ਜਾਓ ਛੇ ਪੱਚੀ ਦਾ
ਅੱਗੇ ਆ ਗਿਆ ਪ੍ਰੀਤ ਸੱਠ ਉਣੰਜਾ, ਦੋ ਹਜ਼ਾਰ ਇੱਕੀ ਮਾਡਲ ਆ ਯਾਰ, ਮਾਡਲ ਸਾਰੇ ਉੱਚੇ ਆ ਤੇਰੇ ਕੋਲ।
ਉੱਚੇ ਹੀ ਬਾਈ। ਇਹ ਕੱਲੇ ਇਹ ਨਹੀਂ ਹੈਗੇ ਬਾਈ, ਕੱਲੇ ਇਹ ਨਹੀਂ ਹੈਗੇ, ਤੀਹ ਕੁ ਟਰੈਕਟਰ ਦੇ ਦੂੰਗਾ ਵੀਹ ਤੋਂ ਪਲੱਸ ਤੀਹ ਟਰੈਕਟਰ।
ਠੀਕ ਹੈ, ਇਹ ਵੀ ਪੀ ਬੀ ਇਕੱਤੀ ਨੰਬਰ ਆ। ਠੀਕ ਹੈ, ਠੀਕ ਹੈ, ਵੀਹ ਤੋਂ ਉੱਤੇ ਉੱਤੇ ਵਾਲੇ ਤੀਹ ਟਰੈਕਟਰ ਲੈ ਵੀ ਮਿੱਤਰੋ, ਇਹਦਾ ਜਿਵੇਂ ਕਰੀਏ ਖੋਜ ਖਤਮ ਕਰ ਦੂ ਤੁਹਾਡੀ ਆ ਕੇ।
ਹਾਂ ਸਾਰੇ ਸਾਰੇ ਹਾਂ
ਇਹ ਆ ਗਿਆ ਜੀ ਇੱਕੀ ਮਾਡਲ ਦੇ ਵਿੱਚ ਆ, ਸੱਠ ਉਣੰਜਾ, ਟਾਇਰ ਟੂਰ ਦਾ ਮੁੱਲ ਦਾ ਨਾਲ ਦੀ ਆ ਇਹਦੇ।
ਸੱਠ ਉਣੰਜਾ ਬਾਈ, ਟਾਇਰ ਟੂਰ ਨਾਲ ਦੇ ਆ ਬਾਈ, ਸੱਤਰ ਕੁ ਪੈਸੇ ਟਾਇਰ ਆ ਬਾਈ।
ਠੀਕ ਹੈ,
ਠੀਕ ਹੈ, ਇਹ ਦੂਜੀ ਪਾਰਟੀ ਦੇ ਨਾਂ ਟਰੈਕਟਰ ਹੈ, ਮਾਨਸਾ ਨੰਬਰ ਹੈ।
ਠੀਕ ਹੈ, ਮਾਨਸਾ ਨੰਬਰ ਆ, ਦੂਜੇ ਨਾਂਗਾ ਤੇ ਇੰਜਨ ਉਂਜਨ ਦੇਖੋ ਮਿੱਤਰੋ, ਕਿਆ ਬਾਤ ਆ ਯਾਰ।
ਹਾਂ ਠੀਕ ਹੈ, ਇੰਜਨ ਗੇਅਰ ਦਾ ਬਾਈ ਸਾਰਾ ਕੁਝ ਸਾਰਾ ਓਰੀਜਨਲ ਆ ਇੱਥੋਂ, ਕੱਲੀ ਬੈਕ ਤੇ ਬਾਈ ਮਾੜਾ ਮੋਟਾ ਫਾਰ ਪਾਰਟੀ ਨੇ ਪਹਿਲੀ ਸ਼ੀਸ਼ੀ ਵੱਜੀ ਹੋਈ ਆ, ਹੋਰ ਕਿਤੋਂ ਨਹੀਂ, ਸ਼ੋਅ ਤੇ ਓਰੀਜਨਲ ਹਨਾ।
ਠੀਕ ਹੈ, ਠੀਕ ਹੈ, ਬਾਕੀ ਇੱਥੋਂ ਜੇ ਗੱਲ ਕਰੀਏ ਓਰੀਜਨਲ ਹੀ ਆ, ਪੂਰਾ ਚੰਗਾ।
ਚਾਲ ਚਲਾ ਚਾਲ ਚਲਾਵੇ ਤਾਂ ਪੂਰਾ ਚੰਗਾ ਹੈ, ਦੂਜੇ ਨਾਗਾ, ਮਾਨਸਾ ਨੰਬਰ ਹੈ।
ਠੀਕ ਹੈ, ਮਾਨਸਾ ਨੰਬਰ ਆ, ਦੂਜੇ ਨਾਂਗਾ, ਟਰੈਕਟਰ ਪੂਰਾ ਚੰਗਾ, ਚਾਰ ਲੱਖ ਪੰਦਰਾਂ ਹਜ਼ਾਰ,
ਹਾਂ ਹਾਂ ਚਾਰ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਦਾ ਸਤਨਾਮ, ਇਹਦੀ ਪਚਾਨਵੇਂ ਹਜ਼ਾਰ ਦਾ ਰੇਟਰ ਦੇ ਦਾਂਗੇ ਆਪਾਂ ਯਾਰ, ਤਿੰਨ ਲੱਖ ਪਚਾਨਵੇਂ ਹਜ਼ਾਰ ਨੱਬੇ ਦਾ ਦੇ।
ਤਿੰਨ ਲੱਖ ਪਚਾਨਵੇਂ ਹਜ਼ਾਰ ਦਾ, ਨੱਬੇ ਦੀ ਲੈ ਜਾਓ ਯਾਰ। ਆ ਜਾ ਸਵਰਾਜ ਤੇ, ਸਵਰਾਜ ਅੱਠ ਸੌ ਪਚਵੰਜਾ, ਇਹ ਕਿੰਨਾ ਮਾਡਲ ਆ? ਟਾਇਰ ਹੈਗੇ ਆ ਚੌਕੜਾ ਨਵਾਂ, ਅਗਲਾ ਪਿਛਲਾ ਦੇ ਕੇ ਮੂਹਰਲਾ ਵੀ ਦੇ ਕੇ ਆ ਗਿਆ।
ਚੌਕੜਾ ਨਵਾਂ ਬਾਈ, ਦੋ ਹਜ਼ਾਰ ਦੋ ਹਜ਼ਾਰ ਤੇਰਾਂ ਮਾਡਲ ਆ ਬਾਈ ਇਹ।
ਠੀਕ ਹੈ,
ਠੀਕ ਹੈ ਜੀ, ਡਬਲ ਪੰਪ ਵਾਲਾ, ਇਹ ਥ੍ਰੀ ਸਪੀਡ ਹੋਇਆ ਹੋਇਆ ਬਾਈ।
ਵਾਹ ਜੀ ਵਾਹ।
ਠੀਕ ਹੈ, ਟਰੈਕਟਰ
ਆਹ ਸਵਰਾਜ ਅੱਠ ਸੌ ਪਚਵੰਜਾ ਮਿੱਤਰੋ, ਤੇਰਾਂ ਮਾਡਲ, ਥ੍ਰੀ ਸਪੀਡ ਦੇ ਵਿੱਚ।
ਥ੍ਰੀ ਸਪੀਡ ਹੋਇਆ ਹੋਇਆ ਹੈਗਾ।
ਹਾਂਜੀ
ਠੀਕ ਹੈ ਜੀ, ਇਹਦੇ ਬਾਈ ਇਕੱਲੇ ਬੈਕ ਤੇ ਮਗਰਾੜਾਂ ਤੇ ਹਲਕੀ ਫੁਲਕੀ ਟਾਚਿੰਗ ਕਰਾਈ ਹੈ, ਉਹ ਵੀ ਪਾਰਟੀ ਨੇ ਕਨੋਪੀ ਖੋਲੀ ਸੀ ਬਾਈ ਇਹ ਤੋਂ,
ਹਾਂਜੀ, ਠੀਕ ਹੈ, ਕਨੋਪੀ ਖੋਲੀ ਆ, ਉਹਦੇ ਕਰਕੇ ਜਿੱਥੇ ਤੇ ਰੰਗ ਮਾੜਾ ਮੋਟਾ ਲਿਆ ਉੱਥੇ ਟੱਚਿੰਗ ਹੋਈ ਵੀ ਆ ਮਗਰਾਣਾ ਤੇ, ਉਹ ਚੀਜ਼ ਤੁਹਾਨੂੰ ਪਹਿਲਾਂ ਦੱਸਤੀ ਯਾਰ।
ਉੱਥੇ ਮਾਰਿਆ ਸੀ। ਹਾਂ ਟਾਚਿੰਗ ਹੋਈ ਹੋਈ ਆ। ਠੀਕ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਇਹਦੀ ਸਵਾ ਚਾਰ ਲੱਖ ਰੁਪਈਆ ਆਪਾਂ ਡਿਮਾਂਡ ਕਰਦੇ ਆ ਬਾਈ।
ਠੀਕ ਹੈ, ਹਾਂਜੀ,
ਮੌਕੇ ਤੇ ਇੱਕੋ ਹੀ ਰੇਟ ਵੀ ਆਪਾਂ ਚਾਰ ਲੱਖ ਰੁਪਈਏ ਦਾ ਟਰੈਕਟਰ ਦੇ ਦੇ।
ਪੂਰੇ ਚਾਰ ਦਾ ਲੈ ਜਾਓ ਮਿੱਤਰੋ ਟਰੈਕਟਰ, ਥ੍ਰੀ ਸਪੀਡ ਪਾਵਰ ਸਟੀਅਰਿੰਗ।
ਠੀਕ ਹੈ, ਚਾਰ ਲੱਖ ਚ ਕੋਈ ਤੇਰਾਂ ਮਾਡਲ ਥ੍ਰੀ ਸਪੀਡ ਦੇ ਕੇ ਦਿਖਾਵੇ।
ਠੀਕ ਹੈ, ਇਹ ਕਿਰਲੋਸਕਰ ਹੈ, ਦੂਜਾ ਇੰਜਣ ਆ ਸਭ ਦੂਜਾ ਹੀ ਆ ਗਿਆ।
ਸਮਝ ਨਹੀਂ ਬਾਈ, ਇਹ ਦੂਜੇ ਹੀ ਹੋਊਗਾ, ਦੂਜੇ ਹੀ ਆ, ਸਵਰਾਜ ਹੀ ਆ।
ਠੀਕ ਹੈ, ਮਾਲੀ ਵਾਲਾ।
ਹਾਂ
ਤੇ ਅੱਗੇ ਫੇਰ ਸਵਰਾਜ, ਇਹ ਉੱਚੇ ਮਾਡਲ ਚ ਆ ਗਿਆ, ਇਹ ਵੀ ਇੱਕੀ ਮਾਡਲ ਆ।
ਇਹ ਦੋ ਹਜ਼ਾਰ ਇੱਕੀ ਬਾਈ, ਇੱਕੀ ਮਾਡਲ ਬਾਈ।
ਵਾਹ ਜੀ ਵਾਹ।
ਠੀਕ ਹੈ, ਇਹਦੇ ਮਗਰਲੇ ਟਾਇਰ ਨਾਲ ਦੇ ਆ ਬਾਈ ਪੈਂਹਠ ਸੱਤਰ ਕੁ ਪੈਸੇ, ਮੂਹਰਲੇ ਟਾਇਰ ਬਾਈ ਪਾਰਟੀ ਦੇ ਵੱਡੇ ਰੇਲੀਅਲ ਪਾਏ ਹੋਏ ਸੀ, ਉਹ ਅਗਲੇ ਨੇ ਲਾਹ ਲਏ, ਆਪਾਂ ਨਵੇਂ ਪਾਤੇ ਬਾਈ ਇਹਦੇ ਹਨਾ, ਆਪਾਂ ਨੂੰ ਨਵੇਂ ਪਾ ਕੇ
ਠੀਕ ਹੈ, ਹੂੰ, ਠੀਕ ਹੈ, ਅਗਲੇ ਟਾਇਰ ਹੈਗੇ ਜਮਾ ਨਵੇਂ, ਪਿਛਲੇ ਟਾਇਰ ਨਾਲ ਦੇ ਆ, ਇੱਕੀ ਮਾਡਲ ਦੇ ਵਿੱਚ ਆ।
ਸੱਤਰ ਕੁ ਪੈਸੇ। ਹਾਂ
ਇੰਜਨ ਗੇਅਰ ਤਾਂ ਜਿਵੇਂ ਕਰੀਏ ਸਵਰਾਜ ਕੰਨੀ ਝਾਕਣ ਦੀ ਲੋੜ ਹੀ ਨਹੀਂ ਯਾਰ, ਇਹਦਾ ਸਵਰਾਜ ਦੀ ਕੁਆਲਿਟੀ ਹੋਈ ਆ।
ਇੰਜਨ ਇੰਜਨ ਹਾਂ ਇੰਜਨ ਗੇਅਰ ਦਾ ਮਾੜਾ ਆਉਂਦੇ ਨਹੀਂ ਬਾਈ ਨਾ,
ਬਾਕੀ ਇਧਰਲੇ ਪਾਸੇ ਕੈਮਰਾ ਮਾਰਦੇ, ਪੰਪ ਪੰਪ ਤੇ ਸਾਰੇ ਰੰਗ ਰੁੰਗ ਦਾ ਸਾਰਾ ਓਰੀਜਨਲ ਪਿਆ ਟਰੈਕਟਰ।
ਸਾਰਾ ਓਰੀਜਨਲ ਆ ਬਾਈ। ਹਾਂ
ਤੇ ਕੀ ਕਿੰਨੇ ਕੀ ਡਿਮਾਂਡ ਮੂਡ ਕਰੀ ਆ? ਸਾਢੇ ਛੇ ਲੱਖ ਯਾਰ।
ਇਹਦੀ ਸਾਢੇ ਛੇ ਲੱਖ ਰੁਪਏ ਬਾਈ, ਛੇ ਲੱਖ ਪੈਂਤੀ ਹਜ਼ਾਰ ਦਾ ਦੇ ਦਾਂਗੇ ਸਤਨਾਮ।
ਕਿੰਨੇ ਦਾ ਦੇਣਾ ਹੁਣ? ਛੇ ਲੱਖ ਤੀਹ ਹਜ਼ਾਰ ਦਾ।
ਹਾਂ,
ਛੇ ਲੱਖ ਤੀਹ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ, ਵੀਹ ਹਜ਼ਾਰ ਮਾਨਤਾ ਨਹੀਂ ਤੋਂ ਹੋ ਜੂ।
ਇਹ ਆ
ਤੇ ਹਾਂਜੀ,
ਤੇ ਕਾਰਨ ਕੀ ਹੈ ਨਾ ਸਤਨਾਮ ਬਾਈ, ਕੰਮ ਆਪਣਾ ਮਤਲਬ ਆਪਾਂ ਸਾਫ ਸੁਥਰਾ ਜਿਹਾ ਕੰਮ ਕਰਦੇ ਆ, ਇੱਕ ਜੈਨੂਅਨ ਜਿਹਾ ਹਨਾ, ਵੀ ਯਾਰ ਆਪਣਾ ਇੱਕ ਤਰ੍ਹਾਂ ਦਾ ਬਿਜ਼ਨਸ ਆ ਬਾਈ, ਠੀਕ ਹੈ।
ਫਾਇਦਾ ਹੀ ਉਹਦਾ। ਚੱਕਰ ਕੀ ਆ?
ਐਵੇਂ ਦੇਖ ਛੋਟਾਂ ਆਈਆਂ ਮਾਰੀ ਜਾਣੀਆਂ, ਠੀਕ ਹੈ।
ਹਾਂ
ਇੱਕ ਗੱਲ ਹੋਰ ਵੀ ਆ, ਆਪਣੇ ਕੋਈ ਆ ਕੇ ਟਰੈਕਟਰ ਬੰਦਾ ਪਾਲਸ਼ ਵੀ ਸਾਬਤ ਕਰਦੇ, ਪਤਾ ਉੱਥੇ ਲੱਗਦਾ ਸਤਨਾਮ ਜਦੋਂ ਵਾਹਣ 'ਚ ਜਾ ਕੇ ਟਰੈਕਟਰ ਚੱਲੇ, ਵੀ ਜ਼ਿੰਮੇਵਾਰੀ ਲੈਂਦਾ।
ਹਾਂਜੀ, ਠੀਕ ਹੈ। ਚੱਲੇ
ਸਟਿੱਕਰ ਲਾ ਕੇ ਬਾਈ, ਪਾਲਸ਼ਾਂ ਮਾਰ ਕੇ ਉਹ ਕਿੰਨਾ ਕੁ ਟਾਈਮ ਰੱਖ ਲੂ ਜ਼ਿਮੀਦਾਰ, ਕਿੰਨਾ ਕੁ ਟਾਈਮ ਮਾਰ ਲੂ ਹਨਾ ਹਨਾ ਵੀ।
ਉਹ ਨਹੀਂ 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 ਪਾਲਸ ਨਹੀਂ ਫਿਰ ਇੰਨਾ ਟਾਈਮ ਚੱਲਦੀ।
ਪਰ ਆਪਾਂ ਕਹਿੰਦੇ ਯਾਰ ਵੀ ਅਗਲੇ ਨੂੰ ਮੂਹਰੇ ਕੈਮਰਾ ਦਿਖਾਓ, ਮੂਰਤ ਦਿਖਾਓ, ਯਾਰ ਤੇਰੇ ਸਾਹਮਣੇ ਖੜਾ ਹਨਾ, ਜਿੱਥੋਂ ਲਿਆ ਤਾਂ ਲਿਆ।
ਬਿਲਕੁਲ ਬਿਲਕੁਲ, ਜਿਵੇਂ ਹੈਗਾ ਓਰੀਜਨਲ ਆ।
ਹਾਂ, ਜਿੱਥੋਂ ਲਿਆ।
ਤੇ ਇਹ ਹੁਣ ਹਰਾ ਜਾਂ ਉੱਚੇ ਮਾਡਲ ਤੇ ਖੜਾ ਤੇਰੇ ਕੋਲ ਤਰਵੰਜਾ ਦਸ, ਇੱਕੀ ਇੱਕੀ ਮਾਡਲ ਹੈ ਵੀ।
ਇਹ ਦੋ ਹਜ਼ਾਰ ਇੱਕੀ ਬਾਈ,
ਵਾਹ ਜੀ ਵਾਹ, ਇੱਕੀ ਮਾਡਲ ਫੇਰ ਆ ਗਿਆ ਜੀ ਤਰਵੰਜਾ ਦਸ।
ਇੱਕੀ ਆ ਬਾਈ ਇਹ, ਗੇਅਰ ਪ੍ਰੋ ਦੇ ਵਿੱਚ ਆ ਬਾਈ। ਇਹ ਹੁਣ ਸੀ ਆਰ ਡੀ ਆਉਣ ਲੱਗ ਗਿਆ ਨਾ, ਦੋ ਹਜ਼ਾਰ ਇੱਕੀ ਮਾਡਲ ਹੈ, ਤਰਵੰਜਾ ਦਸ, ਬਿਨਾਂ ਸੀ ਆਰ ਡੀ ਵਾਲਾ ਬਾਈ।
ਠੀਕ ਹੈ, ਇਹ ਸੈਂਪਲ ਆ ਗਿਆ ਫਿਰ ਸੀ ਆਰ ਡੀ ਤੋਂ।
ਇਹ ਮਾਨਸਾ ਦੀ ਨੰਬਰ ਹੈ, ਗੇ ਗੇਅਰ ਪ੍ਰੋ ਹੈ
ਪੀ ਬੀ ਇਕੱਤੀ ਮਾਨਸਾ ਦਾ ਨੰਬਰ ਆ। ਲੈ ਵੀ ਮਾਨਸਾ ਵਾਲਿਓ, ਤੁਸੀਂ ਤਾਂ ਸ਼ੇਅਰ ਕਰ ਦਿਓ, ਕਿਹੜਾ ਮਾਨਸਾ ਚੋਂ ਲਿਆਇਆ ਖੜਾ ਹੀ ਖੜਾ, ਲੈ ਜਾਓ ਮੋੜ ਕੇ ਦੁਬਾਰੇ।
ਬਾਈ। ਆਪਣੇ ਕੋਲੇ ਤਕਰੀਬਨ ਜਿੰਨੇ ਟਰੈਕਟਰ ਹੋਣਗੇ, ਕੀ ਕਹਿਣਾ, ਕੋਈ ਪੰਜ ਸੱਤ ਟਰੈਕਟਰ ਹੋਣਗੇ ਜ਼ਿਲ੍ਹੇ ਨਿਕਲਣ ਨਹੀਂ, ਤਕਰੀਬਨ ਮਾਨਸਾ ਹੀ ਹੁੰਦੇ ਆ।
ਹੂੰ ਠੀਕ ਹੈ, ਇਹਦੇ ਠੀਕ ਹੈ ਨਾਲ ਦੇ ਟਾਇਰ ਆ ਅੱਸੀ ਪਚਾਸੀ ਪੈਸੇ।
ਇਹਦੇ ਨਾਲ ਦੇ ਨਾਲ ਦੇ ਟਾਇਰ ਆ ਬਾਈ ਅੱਸੀ ਪਚਾਸੀ ਪੈਸੇ, ਠੀਕ ਹੈ। ਪੰਦਰਾਂ ਸੋਲਾਂ ਪੰਦਰਾਂ ਸੋਲਾਂ ਸੌ ਘੰਟਾ ਚੱਲਿਆ।
ਠੀਕ ਹੈ,
ਇਹ ਰਿਵਰਸ ਪੀਟੀਓ ਵਾਲਾ ਟਰੈਕਟਰ ਆ ਬਾਈ। ਇਹ ਪਾਰਟ ਇਹ ਪਾਰਟੀ ਨੇ ਨਾ ਡਬਲ ਪੀਟੀਓ ਕਰਾ ਲਿਆ ਸੀ, ਜਨਰੇਟਰ ਤੇ ਵਗੈਰਾ ਤੇ ਲਾਉਂਦੇ ਸੀ ਉਹ।
ਰਿਵਰਸ ਪੀਟੀਓ। ਹਾਂਜੀ
ਉਹ ਕਹਿੰਦੇ ਆਪਾਂ ਰਿਵਰਸ ਪੀਟੀਓ ਵਾਲੀਆਂ ਜਿਹੜੀਆਂ ਗਰਾਰੀਆਂ ਪਈਆਂ ਨੇ ਉਹ ਵੀ ਨਾਲ ਦੇ ਦਿਆਂਗੇ, ਠੀਕ ਹੈ।
ਠੀਕ ਹੈ, ਨਾਲ ਮਿਲ ਜਾਣਗੀਆਂ ਵੀ ਯਾਰ, ਸਮਾਨ ਨਾਲ ਮਿਲ ਜੂਗਾ।
ਹਾਂ ਠੀਕ, ਮਿਲ ਜੂਗਾ ਬਾਈ, ਦੇਵਾਂਗੇ ਆਪਾਂ ਨਾ। ਚੱਲ ਅਗਲੇ ਦੇ ਕੰਮ ਨਹੀਂ, ਉਹ ਕਹਿੰਦੇ ਅਸੀਂ ਦੇ ਦਿਆਂਗੇ, ਠੀਕ ਹੈ।
ਠੀਕ ਹੈ, ਸਮਾਨ ਜਾਂ ਨਾਲ ਮਿਲ ਜੂ।
ਹਾਂ,
ਤੇਰੀ ਡਿਮਾਂਡ ਮੂਡ ਕਿੰਨੀ ਕਰੀ ਆ?
ਇਹਦੀ ਡਿਮਾਂਡ ਹੈਗੀ ਹੈ ਬਾਈ ਸੱਤ ਲੱਖ ਅੱਸੀ ਹਜ਼ਾਰ ਰੁਪਇਆ।
ਸੱਤ ਅੱਸੀ ਲਿਖੀ ਬੈਠਾ ਮੱਲਾ ਇੱਥੇ ਤਾਂ, ਇਹ ਤਾਂ ਬਾਹਲੀ ਕਰੀ ਬੈਠਾ ਤੂੰ ਤਾਂ, ਐਂ ਦੱਸ ਦੇਣਾ ਕਿੰਨੇ ਦਾ?
ਬਾਹਲੀ ਕਰੀ ਬੈਠਾ ਇਹ, ਆਪਾਂ ਸੱਤ ਲੱਖ ਚਾਲੀ ਹਜ਼ਾਰ ਦਾ ਦੇ ਦਾਂਗੇ ਸਤਨਾਮ।
ਨਹੀਂ ਧੱਕਾ ਹਜੇ ਵੀ ਹੈਂ, ਸੱਤ ਚਾਲੀ ਦਾ ਵੀ ਧੱਕਾ, ਸੱਤ ਵੀਹ ਦਾ ਲੈ ਜਾਓ ਯਾਰ, ਸੱਤ ਲੱਖ ਵੀਹ, ਸੱਤ ਲੱਖ ਉੱਨੀ ਹਜ਼ਾਰ ਦਾ ਟਰੈਕਟਰ ਲੈ ਜਾਓ ਮਿੱਤਰੋ।
ਨਹੀਂ ਧੱਕਾ ਹੋਰ ਕਿ ਨਹੀਂ ਕਹਿਣਾ, ਦੱਸ ਦੇ ਤੂੰ ਆਪੇ ਕਰ ਦੇ ਤੂੰ, ਚੱਲ ਤੂੰ ਕਰ ਦੇ ਫਿਰ, ਲੈ ਜਾਓ ਬਾਈ। ਵੀਹ ਮਾੜੀ ਹੁੰਦੀ ਹੈ, ਚੱਲ ਉੱਨੀ ਦਾ ਕਰ ਦੇ, ਉੱਨੀ ਦਾ
ਇਹਦੇ ਚ ਤਾਂ ਮਾਨਤਾ ਨਹੀਂ ਪੂਰਾ ਹੋ ਗਿਆ ਯਾਰ, ਇਕਾਹਠ ਹਜ਼ਾਰ ਰੁਪਿਆ ਹੋ ਗਿਆ ਹਨਾ, ਇਕਵੰਜਾ ਇਕਾਹਠ ਸਕਣ ਵਾਲਾ ਹੋ ਗਿਆ ਕੰਮ।
ਦੇ ਦਾਂਗੇ, ਕੋਈ ਚੱਕਰ ਨਹੀਂ ਹੈ। ਹਾਂ, ਕੋਈ ਗੱਲ ਹਾਂ।
ਤੇ ਅੱਗੇ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ ਦੋ ਹਜ਼ਾਰ ਮਾਡਲ, ਤੇ ਇਹਦੇ ਬਾਰੇ ਪਾਈ ਚੱਲਣਾ।
ਇਹ ਬਾਈ ਮੋਗੇ ਦਾ ਨੰਬਰ ਹੈ ਟਰੈਕਟਰ ਦਾ, ਪੀਬੀ ਚਿੱਪ ਵਾਲੀ ਆਰ ਸੀ ਇਹਦੀ,
ਹਾਂਜੀ ਠੀਕ ਹੈ, ਪੀ ਬੀ ਉਨੱਤੀ ਨੰਬਰ ਦੇ ਵਿੱਚ ਆ ਜੀ, ਚਿੱਪ ਵਾਲੀ ਆਰਸੀ ਆ ਤੇ ਨਗਦ ਕੈਸ਼ ਦਾ ਟਰੈਕਟਰ ਆ।
ਨਗਦ ਕੈਸ਼ ਦਾ ਟਰੈਕਟਰ ਆ। ਟਰੈਕਟਰ ਸਾਰਾ ਆਲ ਓਰੀਜਨਲ ਆ ਬਾਈ, ਇਕੱਲੇ ਦੇ ਹਿੱਸੇ ਤੇ ਰੰਗ ਹੋਇਆ ਹੋਇਆ, ਠੀਕ, ਹਿੱਸੇ ਦੇ ਰੰਗ ਹਿੱਸਾ ਪੇਂਟ ਆ ਬਾਈ, ਠੀਕ ਹੈ।
ਠੀਕ ਆ, ਕੱਲਾ ਹਿੱਸਾ ਪੇਂਟ ਆ। ਠੀਕ ਹੈ, ਤੇ ਇੰਜਣ ਗੇਅਰ ਦਾ ਕਿਵੇਂ ਆ ਇਹ?
ਬਾਕੀ ਟਰੈਕਟਰ ਇੰਜਨ ਗੇਅਰ ਦਾ ਪੂਰਾ ਵਧੀਆ ਬਾਈ, ਇੰਜਨ ਗੇਅਰ ਦਾ ਪੂਰਾ ਵਧੀਆ, ਚਾਲ ਚਲਾਵੇ ਦਾ ਪੂਰਾ ਚੰਗਾ, ਠੀਕ ਹੈ।
ਠੀਕ ਹੈ, ਇੰਜਣ ਗੇਅਰ ਦਾ ਹੈਗਾ ਜੀ ਪੂਰਾ ਵਧੀਆ। ਹਾਂਜੀ
ਤੇ ਇਹਦੇ ਮਗਰਲੇ ਟਾਇਰ ਅੱਧੇ ਕਾ ਬਾਈ, ਮੂਹਰਲੇ ਅੱਸੀ ਕੁ ਪੈਸੇ ਆ, ਠੀਕ ਹੈ।
ਠੀਕ ਹੈ,
ਇਹਦੀ ਸਵਾ ਕੁ ਦੋ ਲੱਖ ਰੁਪਏ ਡਿਮਾਂਡ ਕਰਦੇ ਸਤਨਾਮ ਬਾਈ, ਦੋ ਲੱਖ ਦਸ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ ਯਾਰ
ਕਿੰਨੇ ਦਾ ਦੇਣਾ ਹੁਣ? ਦੋ ਲੱਖ ਦਸ ਹਜ਼ਾਰ। ਯਾਰ ਪੂਰੇ ਦਾ ਕਰ ਦੇ ਤੂੰ, ਕਿਉਂ ਉਹਦੇ ਉੱਤੇ ਦਸ ਆ ਪੰਜ ਆ ਰੱਖਿਆ।
ਪੂਰੇ ਦਾ। ਫਿਰ ਸਤਨਾਮ ਕਹਿੰਦੇ ਚੱਲ ਪੰਜ ਦਾ ਕਰਦੇ, ਪੰਜ ਦਾ ਕਰਦੇ, ਦੋ ਲੱਖ ਪੰਜ ਹਜ਼ਾਰ ਹਾਂ
ਦੋ ਦੋ ਲੱਖ ਪੰਜ ਦਾ ਲੈ ਜਾਓ ਯਾਰ, ਵੀਹ ਹਜ਼ਾਰ ਮਾਨਤਾ ਨੇ ਇਹ ਚੋਂ ਹੋ ਜੂ। ਤੇ ਇੱਕ ਚੀਜ਼ ਹੋਰ ਆ, ਇਹ ਬਾਈ ਦੀ ਆਪਾਂ ਇੰਨੀ ਕੁ ਯਾਰ ਗਾਰੰਟੀ ਲੈਂਦੇ ਆ, ਜਿੰਨੀ ਗੱਲ ਇਹਨੇ ਕਹਿਤੀ ਟਰੈਕਟਰ ਦੇ ਵਿੱਚ, ਜਿਵੇਂ ਇਹਨੇ ਪਹਿਲਾਂ ਦੱਸ ਹੀ ਦਿੱਤਾ ਵੀ ਆਹ ਟਰੈਕਟਰ ਆ ਜਿਹੜੀ ਚੀਜ਼।
ਹੋਊਗੀ ਬਾਈ ਜੇ ਮੇਰੇ ਕੋਲ ਸਤਨਾਮ ਦੇਖ ਗੱਲਾਂ ਵੀਡੀਓ ਸਾਰਾ ਦਿਨ ਹੀ ਤੁਸੀਂ ਬਣਾਉਣੇ ਹੋ ਨਾ ਬਾਈ, ਆਪਣੇ ਬਾਰੇ ਜੇ ਤੁਹਾਨੂੰ ਕੋਈ ਕਹਿੰਦਾ ਯਾਰ ਵੀ ਬੰਦਾ ਫਲਾਣੇ ਨਾਲ ਮੇਰੇ ਹਾਂ ਕਰ ਗਿਆ ਉਹ ਹੈ, ਤੂੰ ਮੈਨੂੰ ਫੋਨ ਕਰਕੇ ਉਹ ਚੀਜ਼ ਵੀ ਸਾਬਤ ਕਰ ਸਕਦਾ ਵੀ ਯਾਰ ਵੀ ਪਾਰਟੀ ਨੇ ਕਿਵੇਂ ਕੁਝ ਕਰਿਆ, ਕੀ ਕਰਿਆ ਨਾ, ਨਹੀਂ ਚੱਲਦਾ ਹੀ ਰਹਿੰਦਾ, ਠੀਕ ਹੈ।
ਹਾਂਜੀ ਬਿਲਕੁਲ ਬਾਈ, ਹਾਂ ਠੀਕ ਹੈ, ਬਿਲਕੁਲ ਬਾਈ, ਚੱਲਦੀ ਰਹਿੰਦਾ।
ਅੱਜ ਦੀ ਘੜੀ ਬਾਈ ਤੁਸੀਂ ਐ ਹਿਸਾਬ ਲਾ ਲਓ ਵੀ ਯਾਰ ਸੱਤਰ ਪਰਸੈਂਟ ਕਲੇਸ਼ ਹੋ ਗਿਆ ਕਿਸੇ ਮਰਜ਼ੀ ਵਪਾਰ ਚ ਨਾ, ਵੀ ਅਗਲਾ ਨਹੀਂ ਖਰੇ ਉਤਰਦਾ ਬਾਈ, ਕੋਈ ਛੱਡ ਜਾਂਦਾ, ਕੋਈ ਕਿਵੇਂ ਕਰਦਾ, ਕੋਈ ਕਿਵੇਂ ਕਰਦਾ ਨਾ।
ਕਲੇਸ਼ ਹੋ ਗਿਆ, ਠੀਕ ਹੈ। ਤੇ ਜਿਹੜੀ ਚੀਜ਼ ਯਾਰ ਤੁਹਾਨੂੰ ਵੀਡੀਓ 'ਚ ਟਰੈਕਟਰ ਦੀ ਦਿਸ ਗਈ, ਜਿਵੇਂ ਇਹਦੇ ਤਾਂ ਜਿਵੇਂ ਬਾਈ ਨੇ ਕਿਹਾ ਵੀ ਨਾਲ ਜਿਹੜਾ ਸਮਾਨ ਆ ਉਹ ਆਪ ਹੀ ਦੱਸਤਾ, ਉਹ ਉਵੇਂ ਹੀ ਮਿਲੂ।
ਹਾਂ,
ਇਹ ਨਹੀਂ ਹੈਗਾ ਵੀ ਤੁਸੀਂ ਵੀਡੀਓ 'ਚ ਕੁਛ ਦੇਖਿਆ ਇੱਥੇ ਕੁਛ ਨਿਕਲਿਆ।
ਉਵੇਂ ਮਿਲੂ ਆਪਾਂ ਬਾਈ, ਉਵੇਂ ਦੇਵਾਂਗੇ ਆਪਾਂ ਲਿਆ ਕੇ ਪਾਰਟੀ ਦੇ ਘਰੋਂ, ਉਵੇਂ ਟਰੈਕਟਰ ਵੇਚਦਾ ਬਾਈ ਮੈਂ, ਠੀਕ ਹੈ।
ਠੀਕ ਹੈ, ਉਵੇਂ ਸਿੱਧੀ ਵੀ ਮਿਲੂ ਤੁਹਾਨੂੰ।
ਹਾਂ, ਮੇਰੇ ਕੋਲ ਪੰਜਾਹ ਤੋਂ ਸੱਠ ਟਰੈਕਟਰ ਨੇ, ਬੰਦਾ ਫੋਨ ਕਰ ਸਕਦਾ।
ਠੀਕ ਹੈ।
ਇੱਕ ਬਸ ਇੰਨੀ ਕੁ ਬੇਨਤੀ ਆ ਵੀਰਾਂ ਬਣ ਕੇ ਵੀ ਫੋਨ ਟਾਈਮ ਜੇ ਨਾ ਹਨਾ ਕਰਕੇ, ਕਈ ਵਾਰੀ ਯਾਰ ਹੁਣ ਸ਼ਾਮ ਨੂੰ ਬੰਦਾ ਆਪਦਾ ਹਿਸਾਬ ਕਿਤਾਬ ਦਾ ਟਾਈਮ ਹੁੰਦਾ, ਉਦੋਂ ਬੰਦਾ
ਹੂੰ ਠੀਕ ਹੈ। ਇਹਦਾ ਫਿਰ ਗੱਲ ਪਤਾ ਕੀ ਆ, ਹੁਣ ਇੱਥੇ ਗੱਲ ਤੇਰੀ ਮੈਂ ਦੱਸ ਦਿੰਦਾ, ਜਦੋਂ ਬੰਦੇ ਨੇ ਹੁਣ ਆਹ ਖੜਾ ਇਹਤੇ ਸੱਤ ਲੱਖ ਰੁਪਿਆ ਲਾਉਣਾ, ਉਹ ਤਾਂ ਫਿਰ ਦਿਲ ਜਾ ਸ਼ਾਮ ਨੂੰ ਅਗਲਾ ਕਾੜਾ ਕਰਕੇ ਫੋਨ ਲਾਉਂਦਾ ਵੀ ਯਾਰ ਸੱਤ ਲੱਖ ਲਾਉਣਾ ਤੇ ਫੋਨ ਲਾ ਲਈਏ।
ਹਾਂ ਕਰੜਾ ਕਰਕੇ ਲਾਉਂਦਾ। ਚੱਲ ਕੋਈ ਨਹੀਂ, ਲਾ ਲਿਆ ਕਰੋ ਯਾਰ।
ਤੇ ਕੰਟੈਕਟ ਨੰਬਰ ਕਿੰਨਾ ਮੰਗਲਦੀਪ?
ਕੰਟੈਕਟ ਨੰਬਰ ਹੈਗਾ ਬਾਈ ਚੁਰਾਨਵੇਂ ਸੱਤ ਸੌ ਅਠਾਸੀ ਸਤੱਤਰ ਜ਼ੀਰੋ ਇਕੱਤੀ, ਇਹ ਮੇਰਾ ਨੰਬਰ ਆ ਬਾਈ, ਤੇ ਇੱਕ ਮੇਰੇ ਪਾਪਾ ਦਾ ਨੰਬਰ ਹੈ ਚੁਰਾਨਵੇਂ ਇੱਕ ਸੌ ਉਨਾਸੀ ਉਨਤਾਲੀ ਤਿੰਨ ਸੌ ਨੌ।
ਠੀਕ ਹੈ, ਹਾਂਜੀ, ਠੀਕ ਹੈ।
ਦੋਨਾਂ ਤੇ ਜਿਹਦੇ ਮਰਜ਼ੀ ਤੇ ਕਾਲ ਕਰ ਸਕਣ।
ਦੋ ਨੰਬਰ ਨੇ ਦੋਨੇ ਲਾਤੇ ਆਪਾਂ ਸਕਰੀਨ ਦੇ ਉੱਤੇ। ਤੇ ਹੁਣ ਵੀਡੀਓ ਮਿੱਤਰੋ ਸ਼ੇਅਰ ਤੁਸੀਂ ਕਰਨੀ ਆ, ਸਕਰੀਨਸ਼ਾਟ ਦਿਖਾ ਦਿਓ, ਮਾਨਤਾਨ ਤੁਹਾਡਾ ਹੋਰ ਵੀ ਕਰ ਦੂਗਾ ਬਾਈ ਮੰਗਲਦੀਪ। ਤੇ ਹੁਣ ਸ਼ੇਅਰ ਵਾਲਾ ਬਟਨ ਦੱਬ ਦਿਓ। ਸੋ ਬਹੁਤ ਬਹੁਤ ਧੰਨਵਾਦ ਵੀ ਮੰਗਲਦੀਪ।
ਠੀਕ ਹੈ ਜੀ ਬਾਈ, ਠੀਕ।
ਆਇਆ ਹੁਣ।